ਕਹਿੰਦੇ ਨੇ ਕਿ ਬੱਚੇ ਜੋ ਦੇਖਦੇ ਨੇ, ਸੁਣਦੇ ਨੇ, ਉਹੀ ਕਰਨ ਲੱਗ ਜਾਂਦੇ ਨੇ, ਉੱਦਾਂ ਦੇ ਹੀ ਬੱਚੇ ਬਣ ਜਾਂਦੇ ਨੇ, ਕਿਉਂਕਿ ਉਹ ਨਾਜ਼ੁਕ ਹੁੰਦੇ ਨੇ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਚੀਜ਼ਾਂ ਬਹਿ ਜਾਂਦੀਆਂ ਨੇ। ਇਸ ਦਾ ਜ਼ਿਕਰ ਇਸ ਲਈ ਕਰ ਰਹੇ ਹਾਂ ਕਿਉਂਕਿ ਖੰਨਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਤੇ ਚੌਂਕਾਉਣ ਵਾਲੀ ਖਬਰ ਵੀ ਹੈ, ਕਿਉਂਕਿ ਟੀਵੀ Serial ਦੇਖਦੇ ਹੋਏ ਉਹਦੀ ਨਕਲ ਕਰਦਿਆਂ 13 ਸਾਲਾ ਕੁੜੀ ਆਪਣੀ ਜਾਨ ਗਵਾ ਬੈਠੀ ਹੈ। ਮ੍ਰਿਤਕ 8ਵੀਂ ਜਮਾਤ ਦੀ ਵਿਦਿਆਰਥਣ ਸੀ ਅਤੇ ਉਸਦਾ ਪਰਿਵਾਰ। ਇਹ ਹਾਦਸਾ ਸੋਮਵਾਰ ਦੀ ਸ਼ਾਮ ਨੂੰ ਵਾਪਰਿਆ। ਮ੍ਰਿਤਕ ਬੱਚੀ ਆਪਣੇ ਭਰਾ ਤੇ ਕੁਝ ਹੋਰ ਗੁਆਂਢ ਦੇ ਬੱਚਿਆਂ ਦੇ ਨਾਲ ਘਰ 'ਚ ਬੈਠੀ ਨਾਟਕ ਦੇਖ ਰਹੀ ਸੀ। ਨਾਟਕ ਦੌਰਾਨ ਉਹ ਨਕਲ ਕਰਦਿਆਂ ਇੱਕ ਖਤਰਨਾਕ ਦ੍ਰਿਸ਼ ਦੁਹਰਾਉਣ ਲੱਗ ਪਈ। ਬਾਕੀ ਬੱਚੇ ਦ੍ਰਿਸ਼ ਵੇਖ ਕੇ ਡਰ ਗਏ ਅਤੇ ਉਹਨਾਂ ਨੇ ਗਲੀ 'ਚ ਜਾ ਕੇ ਰੌਲਾ ਪਾਇਆ। ਆਸੇ-ਪਾਸੇ ਦੇ ਲੋਕ ਮੌਕੇ ਤੇ ਪਹੁੰਚੇ ਤਾਂ ਅਨੀਤਾ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮ੍ਰਿਤਕ ਦੇ ਪਿਤਾ ਰਾਜ ਬਲਵ ਨੇ ਦੱਸਿਆ ਕਿ ਇਹ ਸਾਰਾ ਕੁਝ ਬਿਲਕੁਲ ਖੇਡ ਵਾਂਗ ਹੋਇਆ। ਉਹਨਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਟੀਵੀ ਨਾਟਕ ਦੀ ਨਕਲ ਕਰਦਿਆਂ ਉਹਨਾਂ ਦੀ ਧੀ ਦੀ ਜ਼ਿੰਦਗੀ ਖਤਮ ਹੋ ਜਾਵੇਗੀ। ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਏਐਸਆਈ ਦਾ ਕਹਿਣਾ ਹੈ ਕਿ ਲਾਸ਼ ਦਾ ਪੋਸਟਮਾਰਟਮ ਕਰਵਾਏ ਜਾਣ ਤੋਂ ਬਾਅਦ ਵਾਰਸਾਂ ਨੂੰ ਸੌਂਪ ਦਿੱਤਾ ਜਾਵੇਗਾ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ। ਇੱਥੇ ਇਹ ਕਹਿ ਦਈਏ ਕਿ ਇਹ ਜੋ ਹਾਦਸਾ ਹੈ, ਸਮਾਜ ਦੇ ਵਿੱਚ ਇੱਕ ਵੱਡਾ ਸੰਦੇਸ਼ ਦੇ ਰਿਹਾ ਹੈ ਕਿ ਬੱਚਿਆਂ ਵੱਲ ਦੇਖੇ ਜਾਂਦੇ ਟੀਵੀ ਪ੍ਰੋਗਰਾਮਾਂ ਤੇ ਨਾਟਕਾਂ ਉੱਤੇ ਮਾਪਿਆਂ ਨੂੰ ਧਿਆਨ ਰੱਖਣਾ ਚਾਹੀਦਾ ਹੈ, ਉਹਨਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਅਜਿਹੇ ਦ੍ਰਿਸ਼ ਮਾਸੂਮ ਜ਼ਿੰਦਗੀਆਂ ਲਈ ਖਤਰਨਾਕ ਸਾਬਤ ਹੋ ਸਕਦੇ ਨੇ। ਇਸ ਮੌਕੇ ਪੀੜਤਾ ਨੇ ਕੀ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
पकड़े।
क्या नाम है जी आपका?
जी, राज बल्लभ।
क्या बात हुई?
सर, वो बच्चे CID वाला Serial देख रहे थे, तीनों चारों मिलके। वो कहा देखो CID वाला करके दिखाता हूँ। यही में टेबल रख के ऊपर ऊंचा तार टंगा हुआ था, उस पर चढ़ गई और चढ़ के गला में लगा दिया वो। और टेबल टूटा हुआ था तेरे से एक इतने सर चक्कर टेबल घसक गया, वो टंग गई उस पर।
क्या नाम था बच्चे?
अनीता।
कौन सी क्लास में पढ़ते?
आठवां।
कौन से स्कूल में?
ये प्राथमिक विद्यालय में।
कहाँ के रहने वाले हो आप?
बिहार के।
यहाँ पंजाब में कहाँ पर रहते
रायचा चौक।
हो? रायचा कहाँ पर पड़ता है?
रायचा चौक के पड़ता है सरपंच कॉलोनी की तरफ।
राहा? राहा?
हाँ, दुराहा से आगे।
अरे, घर पे कोई नहीं था उस वक्त?
सब कोई नहीं सर।
नहीं, आपको कैसे पता चला कि ऐसे उसने किया है? CID Serial देखी?
मेरा लड़का जो है ना, साथ था, उसको उसे हुआ तो गली में हल्ला करने लग गया था।
अच्छा।
ठीक है, तो उसके बाद में मेरा मम्मी उसका आ गई थी ड्यूटी से, तो रास्ता में कोई जा रहा था उसको खोजने, तो मोटरसाइकिल से मिला था, कहा कि आपको लड़की ऐसे ऐसे हो गई। तो फिर वो आए तो हम 1 बजे काम पे थे, तो हमको फ़ोन आया, तो फिर हम लोग भी आए।
किसको दिखा रही थी कि ऐसे Serial में करके दिखाऊंगा?
अपने भाई को, बहन को।
अच्छा, भाई ने रोका नहीं उस वक्त?
भाई छोटा है।
अच्छा।
हाँ।
अच्छा, उसी ने बताया कि ऐसे किया है?
हाँ।
अच्छा, ठीक है। कितने बच्चे हैं आपके?
चार।
ये कौन सी वाली?
सबसे बड़ी है।
अच्छा, कितनी उम्र कितनी थी इसकी?
इसकी 13 साल।
तो कब की बात है ये?
चलो, परसों की।
परसों की बात।
हाँ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਜੀ।
ਤੇ ਕੀ ਲੱਗਦੇ ਹੋ ਤੁਸੀਂ ਬੱਚੇ?
ਬੱਚੇ ਦੇ ਭਾਈ ਲੱਗਦੇ ਆ ਜੀ, ਰਿਸ਼ਤੇਦਾਰੀ 'ਚ ਮੇਰਾ ਮਾਮੇ ਦਾ ਸਾਢੂ ਹੈ ਜੀ ਇਹ।
ਅੱਛਾ, ਤੇ ਕੀ ਘਟਨਾ ਹੋਈ ਹੈ ਜੀ?
ਹਾਂਜੀ। ਘਟਨਾ ਐਂ ਹੋਏ, ਅਸੀਂ ਕੰਮ 'ਤੇ ਸੀਗੇ ਜੀ ਅਤੇ ਸਾਨੂੰ ਕੰਮ ਤੋਂ ਫੋਨ ਆਇਆ ਜੀ ਕਿ ਗਲ ਫਾਹਾ ਲੈ ਲਿਆ ਜੀ। ਅਸੀਂ ਜਿਵੇਂ ਗਏ, ਸਿੱਧਾ ਗਏ ਤਾਂ ਸਾਨੂੰ ਤਾਂ ਉੱਥੇ ਸਾਰੇ ਪਹੁੰਚੇ ਹੋਏ ਸੀ ਉੱਥੇ ਜੀ।
ਅੱਛਾ,
ਜਦੋਂ ਅਸੀਂ ਪਹੁੰਚੇ, ਫਿਰ ਦੇਖਿਆ ਉੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਸਾਰਾ ਕੰਮ ਉਹਨਾਂ ਨੇ ਹੀ ਕਰਿਆ ਜੀ। ਸਾਡੇ ਜਾਣ ਤੋਂ ਤਾਂ ਪਹਿਲਾਂ ਮੁਲਾਜ਼ਮ ਪਹੁੰਚੇ ਹੋਏ ਸੀ ਜੀ।
ਤਾਂ ਕੁਝ ਕਾਰਨ ਪਤਾ ਲੱਗੇ ਕੀ?
ਕਾਰਨ ਦਾ ਪਤਾ ਨਹੀਂ ਲੱਗਿਆ, ਅਸੀਂ ਤਾਂ ਕੰਮ 'ਤੇ ਸੀਗੇ ਸਰ।
ਪਿਤਾ ਨੇ ਦੱਸਿਆ ਹੋਣਾ ਕੁਝ?
ਨਹੀਂ, ਦੱਸਿਆ ਹੀ ਨਹੀਂ ਬੱਚੇ ਨੂੰ ਵੀ ਨਹੀਂ, ਇਹ ਵੀ ਸਾਰੇ ਸਾਰੇ ਕੰਮ 'ਤੇ ਸੀ, ਅਸੀਂ ਇਕੱਠੇ ਕੰਮ 'ਤੇ ਸੀਗੇ ਸਾਰੇ। ਇਹ ਤਾਂ ਬੱਚੇ ਨੂੰ ਪਤਾ ਹੋਊਗਾ, ਬੱਚੇ ਦਾ ਜਾਣਦਾ ਜੀ। ਛੋਟੇ ਛੋਟੇ ਬੱਚੇ ਨੇ ਜੀ ਇਹ।
ਸਰ, ਕੀ ਮੈਟਰ ਹੋਇਆ ਜੀ ਇਹ ਲੜਕੀ ਨਾਲ?
ਸਾਡੇ ਕੋਲ ਨਾ ਰਾਜ ਵੱਲਭ ਹੈ, ਇਹਦੀ ਲੜਕੀ ਅਨੀਤਾ ਹੈਗੀ ਆ, ਉਮਰ ਕਰੀਬ 13 ਸਾਲ ਆ। ਇਹ ਕੱਲ੍ਹ ਦੀ ਗੱਲ ਹੈ, ਕੱਲ੍ਹ ਕੋਈ 1 ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਵੀ ਕੁੜੀ ਨੇ ਫਾਹਾ ਲੈ ਲਿਆ। ਉੱਥੇ ਹੀ ਗਏ ਆ, ਮੌਕੇ 'ਤੇ ਜਾ ਕੇ ਪੜਤਾਲ ਕੀਤੀ ਹੈ। ਪਰਿਵਾਰ ਦੇ ਦੱਸਣ ਦੇ ਮੁਤਾਬਕ ਜਿਹੜੇ ਮਾਂ-ਬਾਪ ਉੱਥੇ ਮੌਕੇ 'ਤੇ ਹਾਜ਼ਰ ਨਹੀਂ ਸੀਗੇ, ਆਪਣੇ ਕੰਮਾਂ ਕਾਰਾਂ 'ਤੇ ਗਏ ਸੀ, ਤੇ ਲੜਕੀ ਨੇ ਤਾਰ ਦੇ ਨਾਲ, ਕੱਪੜੇ ਟੰਗਣ ਵਾਲੀ ਤਾਰ ਹੁੰਦੀ ਹੈ, ਉਹਦੇ ਨਾਲ ਚੁੰਨੀ ਨਾਲ ਫਾਹਾ ਲਿਆ ਹੋਇਆ ਸੀ। ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ ਹੈ।
ਤੇ ਸਭ ਕੁਝ ਕਾਰਨ ਨਿਕਲ ਕੇ ਸਾਹਮਣੇ ਆਇਆ ਹੈ ਕੁਝ?
ਕਾਰਨ ਫਿਲਹਾਲ ਨਹੀਂ ਕੋਈ ਅਜਿਹਾ ਕਾਰਨ, ਬਾਕੀ ਪੋਸਟਮਾਰਟਮ ਹੋ ਰਿਹਾ, ਇਹ ਤੋਂ ਕਲੀਅਰ ਕਰਾਂਗੇ।